ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੋ ਭਰਾਵੋ, ਤੁਹਾਡੇ ਅੱਗੇ ਮੇਰੀ ਬੇਨਤੀ ਏ, ਪ੍ਰਧਾਨ ਮੰਤਰੀ ਬਾਜੇ ਕੇ ਉਹਦੀ ਉੱਥੇ ਸਿਹਤ ਖਰਾਬ ਹੈ, ਚੰਗੀ ਦਵਾਈ ਨਹੀਂ ਉਹਨੂੰ ਦਵਾਉਂਦੇ। ਅਸੀਂ ਆਏ ਆ ਬਾਹਰੋਂ ਪ੍ਰਾਈਵੇਟ ਲਿਜਾ ਕੇ ਉਹਦੀ ਦਵਾਈ ਦਵਾਉਣ ਉਹਨੂੰ ਚੰਗੇ ਡਾਕਟਰ ਤੋਂ। ਦਵਾਈਆਂ ਮਾੜੀਆਂ ਹੁੰਦੀਆਂ ਤਾਂ ਸਿਹਤ ਖਰਾਬ ਹੋਈ ਪਈ, ਸਾਨੂੰ ਦੋ ਤਿੰਨ ਫੋਨ ਆ ਗਏ।
ਤੇ ਜਿਹੜੇ ਮੇਰੇ ਪਿਤਾ ਪ੍ਰਧਾਨ ਮੰਤਰੀ ਬਾਜੇ ਕੇ ਬਠਿੰਡਾ ਜੇਲ੍ਹ 'ਚ, ਉਹਨਾਂ ਨੂੰ ਤਾਂ ਦਵਾਈ ਬਾਪੂ ਜੀ ਨੇ ਦੱਸ ਹੀ ਦਿੱਤਾ, ਦਵਾਉਂਦੇ ਪਏ ਨਹੀਂਗੇ। ਤੇ ਜੇ ਜੋ ਕੁਛ ਵੀ ਮੇਰੇ ਪਿਤਾ ਨੂੰ ਜੇਲ੍ਹ ਵਿੱਚ ਦਿੱਕਤ ਪਰੇਸ਼ਾਨੀ ਆਉਂਦੀ ਆ, ਇਹਦੀ ਜ਼ਿੰਮੇਵਾਰ ਸਰਕਾਰ ਹੋਊਗੀ। ਅਸੀਂ ਦਸਾਂ ਵੀਹਾਂ ਦਿਨਾਂ ਤੱਕ ਵੇਹਣੇ ਆ, ਜੇ ਉਹਨਾਂ ਨੂੰ ਨਾ ਦਵਾਈ ਦਵਾਈ ਤੇ ਜੇਲ੍ਹ ਦੇ ਅੰਦਰ ਭੁੱਖ ਹੜਤਾਲ ਰੱਖਣਗੇ। ਅੱਜ ਸੱਤ ਤਰੀਕ ਆ ਤੇ ਅਸੀਂ ਪੰਦਰਾਂ ਵੀਹ ਤਰੀਕ ਤੱਕ ਵੇਖਣਾ ਏ। ਤੇ ਮੇਰੇ ਪਿਤਾ ਜੀ ਜੇਲ੍ਹ 'ਚ ਬਹੁਤ ਹੀ ਜ਼ਿਆਦਾ ਬਿਮਾਰ ਏ, ਉਹਨਾਂ ਨੂੰ ਦਵਾਈ ਨਹੀਂ ਦਵਾਉਂਦੇ ਪਏਗੇ। ਤੇ ਸਾਡੀ ਜੇਲ੍ਹ ਦੇ ਸੁਪਰਡੈਂਟ ਨੂੰ ਵੀ ਆਹ ਬੇਨਤੀ ਏ ਕਿ ਉਹਨਾਂ ਨੂੰ ਬਾਹਰੋਂ ਦਵਾਈ ਦਵਾ ਕੇ ਲੈ ਕੇ ਆਉਣ, ਕਿਉਂਕਿ ਜੇਲ੍ਹ ਦੇ ਅੰਦਰੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਵੇਂ ਦੀਆਂ ਦਵਾਈਆਂ ਮਿਲਦੀਆਂ ਏ। ਸਾਡੇ ਸਾਹਮਣੇ ਇੰਨੀ ਕੁ ਬੇਨਤੀ ਹੈ, ਜੇ ਕੁਛ ਵੀ ਮਤਲਬ ਕੋਈ ਵੀ ਦਿੱਕਤ ਪਰੇਸ਼ਾਨੀ ਮੇਰੇ ਪਿਤਾ ਨੂੰ ਆਉਂਦੀ ਏ ਤੇ ਇਹਦੀ ਜ਼ਿੰਮੇਵਾਰ ਜੇਲ੍ਹ ਦਾ ਸੁਪਰਡੈਂਟ, ਜੇਲ੍ਹ ਦਾ ਪ੍ਰਸ਼ਾਸਨ ਤੇ ਇਹ ਆਪਣੀ ਸਰਕਾਰ ਹੋਊਗੀ ਜਿਹੜੀ ਆ। ਤੇ ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।